ਦਾ ਹਨੇਰਾ ਨੂੰ ਦੂਰ ਕਰਨਾ ਹੈ। ਸੋ ਕੁਝ ਬੱਚੇ ਜਿਹੜੇ ਉਹਨਾਂ ਦੀਆਂ ਮਨੋਭਾਵਨਾਵਾਂ ਨੇ ਜਿਹੜੀਆਂ ਉਹ ਸਾਡੇ ਤੱਕ।
Tarksheel society Punjab ਵੱਲੋਂ ਕਰਵਾਈ ਗਈ ਛੇਵੀਂ ਵਿਦਿਆਰਥੀ ਚੇਤਨਾ ਪਰਖ ਪ੍ਰੀਖਿਆ ਦੇ ਮੈਰਿਟ ਸੂਚੀ ਵਿੱਚ ਆਏ ਵਿਦਿਆਰਥੀਆਂ ਦਾ ਸਨਮਾਨ ਅੱਜ ਪਰਲ ਪੈਲੇਸ ਸੰਗਰੂਰ ਵਿਖੇ ਕੀਤਾ ਗਿਆ।
ਜਿਵੇਂ ਉਹਨਾਂ ਨੂੰ ਸਮਾਂ ਮਿਲੇਗਾ, ਆਪਣੀ ਆਪਣੀ ਗੱਲ ਕਹਿਣਗੇ।
ਇਸ ਪ੍ਰੋਗਰਾਮ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦੇ ਅਧਿਆਪਕ ਸਾਹਿਬਾਨਾਂ ਨੇ ਸ਼ਿਰਕਤ ਕੀਤੀ, ਉੱਥੇ ਹੀ ਵਿਦਿਆਰਥੀ ਆਪਣੇ ਮਾਪਿਆਂ ਸਮੇਤ ਹਾਜ਼ਰ ਹੋਏ। ਇਸ ਪ੍ਰੋਗਰਾਮ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਤੋਂ ਆਏ ਵਿਦਿਆਰਥੀਆਂ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਵਿਦਿਆਰਥੀਆਂ ਵਿਚਲਾ ਸਟੇਜ ਤੇ ਬੋਲਣ ਦਾ ਉਤਸ਼ਾਹ ਸਾਰਿਆਂ ਲਈ ਖਿੱਚ ਦਾ ਕੇਂਦਰ ਬਣਿਆ।
ਦੁਨੀਆ ਦੇ ਲੋਕਾਂ ਨੂੰ, ਆਪਣੇ ਭਾਰਤੀ ਇਨਸਾਨ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਇੱਕ ਵਿਗਿਆਨਿਕ ਸੋਚ ਨਾਲ ਜੀਣਾ ਅਤੇ ਆਪਣੀ ਹਰ ਇੱਕ ਗੱਲ ਨੂੰ ਤਰਕ ਨਾਲ ਸੋਚਣਾ।
ਸਮਾਗਮ ਬਾਰੇ ਜਾਣਕਾਰੀ ਦਿੰਦਿਆਂ ਇਕਾਈ ਮੁਖੀ ਮਾਸਟਰ ਪਰਮਵੇਦ ਹੋਰਾਂ ਨੇ ਕਿਹਾ।
ਉਸ ਤੋਂ ਬਾਅਦ ਅਸੀਂ ਇਕਾਈ ਦਾ ਅੱਜ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਨਾਂ ਦੇ ਸਾਡੇ ਇਕਾਈ ਸੰਗਰੂਰ ਦੇ ਵਿੱਚ ਨੌ- ਉੱਨੀ ਸੌ ਤਿੰਨ ਬੱਚਿਆਂ ਨੇ ਪ੍ਰੀਖਿਆ ਦਿੱਤੀ ਜੀ। ਇਹਦੇ ਵਿੱਚ ਅਸੀਂ ਹਰ ਇੱਕ ਕਲਾਸ ਦੇ ਪਹਿਲੇ ਤੇਰਾਂ ਬੱਚੇ, ਤਕਰੀਬਨ ਕੁਝ ਬਰੈਕਟਡ ਹੋ ਕੇ ਇੱਕ ਸੌ ਦਸ ਬੱਚਿਆਂ ਨੂੰ ਅਸੀਂ ਅ, ਸਨਮਾਨਿਤ ਕੀਤਾ। ਇਹਦੇ ਵਿੱਚ ਜਿਹੜੇ ਸਾਡੇ ਪੰਜ ਬੱਚੇ ਜ਼ੋਨ ਦੇ ਵਿੱਚੋਂ ਆਏ ਸੀ, ਜ਼ੋਨ ਦੇ ਵਿੱਚੋਂ ਪਹਿਲੀ ਤੇ ਦੂਜੀ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਕਿਤਾਬਾਂ ਨਾਲ, ਪੜ੍ਹਨ ਸਮੱਗਰੀ ਤੇ ਮੋਮੈਂਟੋ ਵਗੈਰਾ ਨਾਲ ਸਨਮਾਨਿਤ ਕਰਦੇ ਹਾਂ। ਅਸੀਂ ਅੱਜ ਇੱਕ ਸੌ ਦਸ ਬੱਚਿਆਂ ਨੂੰ ਉਹਨਾਂ ਨੂੰ ਵਿਗਿਆਨਕ ਸੋਚ ਦੇ ਧਾਰਨੀ ਬਣਾਉਣ ਦੇ ਲਈ, ਬੱਚੇ ਕਿਤਾਬਾਂ ਨਾਲ ਲਗਾਓ ਰੱਖਣ ਦੇ ਲਈ, ਬੱਚੇ ਕਿਤਾਬਾਂ ਪੜ੍ਹਨ, ਕਿਉਂ ਕਿਤਾਬਾਂ ਅਸੀਂ ਸੋਚਦੇ ਬਹੁਤ ਮੁੱਲਾ ਖਜ਼ਾਨਾ, ਕਿਤਾਬਾਂ ਬਹੁਤ ਕੁਛ ਛੁਪਿਆ ਪਿਆ, ਵੀ ਸਾਡੇ ਬੱਚਿਆਂ ਨੂੰ ਵਿਗਿਆਨਕ ਵਿਚਾਰਾਂ ਦੇ ਅਗਾਂਹ ਵਾਧੂ ਵਿਚਾਰਾਂ ਵਿਚਾਰਾਂ ਦੇ ਕਿਤਾਬਾਂ ਪੜ੍ਹਨ ਲਈ ਅਸੀਂ ਲਾਈਏ। ਸੋ ਅਸੀਂ ਇੱਕ ਸੌ ਦਸ ਬੱਚਿਆਂ ਨੂੰ ਸਰਟੀਫਿਕੇਟ ਦਿੱਤਾ ਤੇ ਪੜ੍ਹਨ ਯੋਗ ਅਗਾਂਹ ਵਧੂ ਵਿਚਾਰਾਂ ਦੀਆਂ, ਵਿਗਿਆਨਕ ਵਿਚਾਰਾਂ ਦੀਆਂ ਕਿਤਾਬਾਂ ਦਿੱਤੀਆਂ ਨੇ, ਮੈਡਲ ਦਿੱਤੇ ਨੇ, ਤਾਂ ਕਿ ਬੱਚਿਆਂ ਦੀ ਊਰਜਾ ਹੋਣ, ਬੱਚੇ ਪੜ੍ਹਨ ਲੱਗਣ।
ਬਰਾੜ ਸਾਹਿਬ, ਅੱਜ ਦੇ ਸਮਾਗਮ ਦੇ ਵਿੱਚ ਮੁੱਖ ਬੁਲਾਰੇ ਦੇ ਤੌਰ ਤੇ ਸ਼ਾਮਲ ਹੋਏ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਇਸ Tarksheel society ਦੇ ਯਤਨਾਂ ਨੂੰ?
Tarksheel society ਦੇ ਜਿਹੜੇ ਯਤਨ ਆ, ਬਹੁਤ ਹੀ ਵਧੀਆ ਹੈਗਾ ਕਿ ਵਿਦਿਆਰਥੀ ਆ ਜਿਹੜੇ ਉਹ ਆਪਦਾ ਜਿਹੜਾ ਪਾਠਕ੍ਰਮ ਸਿਲੇਬਸ ਆ ਉਹ ਤਾਂ ਪੜ੍ਹਦੇ ਹੀ ਆ, ਪਰ ਜਦੋਂ ਉਹ ਵਾਧੂ ਕਿਤਾਬਾਂ ਪੜ੍ਹਦੇ ਆ ਤੇ ਉਹਨਾਂ ਦੇ ਚੇਤਨਾ ਦਾ ਪਸਾਰ ਖੁੱਲ੍ਹਦਾ, ਨਵੇਂ ਦਸਹੱਦੇ ਖੁੱਲ੍ਹਦੇ ਆ। ਇਹ ਜਿਹੜੇ ਵਿਦਿਆਰਥੀ ਆ, ਮੈਨੂੰ ਪੂਰਾ ਯਕੀਨ ਆ ਕਿ ਭਵਿੱਖ ਦੇ ਵਿੱਚ ਜਿਹੜੀਆਂ ਪ੍ਰਤੀਯੋਗਿਤਾ ਦੀਆਂ ਪ੍ਰੀਖਿਆਵਾਂ ਹੁੰਦੀਆਂ, ਕੰਪੀਟੀਸ਼ਨ ਹੁੰਦੇ ਆ, ਉਹਨਾਂ ਵਿੱਚ ਵੀ ਅੱਗੇ ਨਿਕਲਣਗੇ, ਕਿਉਂਕਿ ਇਹਨਾਂ ਵਿਦਿਆਰਥੀਆਂ ਨੂੰ ਪ੍ਰੀਖਿਆ ਵਿੱਚ ਬੈਠਣ ਦਾ ਇੱਕ ਅਭਿਆਸ ਪ੍ਰਾਪਤ ਹੁੰਦਾ ਤੇ ਜਦੋਂ ਉਹਨਾਂ ਨੂੰ ਸ਼ਾਬਾਸ਼ ਮਿਲਦੀ ਆ, ਪ੍ਰਸ਼ੰਸਾ ਹੁੰਦੀ ਆ, ਮੈਡਲ ਮਿਲਦਾ, ਉਹਦੇ ਨਾਲ ਉਹ ਹੋਰ ਵੀ ਜ਼ਿਆਦਾ ਉਹਨਾਂ ਦੇ ਅੰਦਰ ਉਤਸ਼ਾਹ ਬਣਦਾ ਕਿ ਅੱਗੇ ਤੋਂ ਵੀ ਅਸੀਂ ਅਜਿਹੇ ਕੰਮ ਕਰੀਏ। ਤੇ ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਇਹ ਵੀ ਹੁੰਦੀ ਹੈਗੀ ਆ ਕਿ ਸਿਰਫ ਉਹ ਗਿਆਨ ਹੀ ਨਹੀਂ ਪ੍ਰਾਪਤ ਕਰਦੇ, ਸਗੋਂ ਆਪਦੀ ਜ਼ਿੰਦਗੀ 'ਚ ਉਹਨੂੰ ਉਤਾਰਦੇ ਆ ਤੇ ਉਹਨਾਂ ਦਾ ਭਵਿੱਖ ਦੇ ਵਿੱਚ ਪ੍ਰਤੀ ਜਿਹੜਾ ਦ੍ਰਿਸ਼ਟੀਕੋਣ ਆ ਉਹ ਵਿਗਿਆਨਕ ਬਣਦਾ, Tarksheel ਬਣਦਾ, ਸੋਚਸ਼ੀਲ ਬਣਦਾ, ਦੇਸ਼ ਪ੍ਰਤੀ, ਸਮਾਜ ਪ੍ਰਤੀ, ਪਰਿਵਾਰ ਪ੍ਰਤੀ ਉਹ ਫਿਰ ਵਧੇਰੇ ਸੁਹਿਰਦ ਹੁੰਦੇ ਆ।
ਬਰਾੜ ਸਾਹਿਬ, ਤੁਹਾਡੇ ਵੱਡਾ ਕੰਮ ਹੈ ਤੁਹਾਡਾ ਸਾਹਿਤ ਨੂੰ ਲੈ ਕੇ, Tarksheel Society ਦੇ ਤਰਕ ਦੇ ਆਧਾਰ ਤੇ ਜੀਵਨ ਜਿਉਣ ਲਈ ਬਹੁਤ ਸਾਰਾ ਕੰਮ ਕੀਤਾ ਹੈ। ਕੀ ਸੁਝਾਅ ਦੇਣਾ ਚਾਹੋਗੇ ਕਿ ਵਿਦਿਆਰਥੀਆਂ ਨੂੰ ਸਾਹਿਤ ਦੇ ਨਾਲ ਜੋੜਿਆ ਜਾਵੇ, ਵਿ- ਵਿਦਿਆਰਥੀ ਨੂੰ ਕਿਤਾਬਾਂ ਪੜ੍ਹਨ ਦੇ ਯੋਗ ਬਣਾਇਆ ਜਾਵੇ ਜਾਂ ਉਹਨਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਚਾਨਣ ਪਾਇਆ ਜਾਵੇ ਕਿ ਕਿਤਾਬਾਂ, ਸਾਹਿਤ ਬਹੁਤ ਜ਼ਰੂਰੀ ਹੈ ਜੀਵਨ ਲਈ?
ਦੇਖੋ, ਜਿਹੜਾ ਇੱਕ ਕਿਤਾਬਾਂ ਹੈ ਨਾ, ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੁੰਦਾ। ਇਹ ਨਸ਼ਾ ਕਿਵੇਂ ਪ੍ਰਾਪਤ ਹੁੰਦਾ? ਉਹੀ ਤਰੀਕਾ ਕਿ ਜਿਵੇਂ ਨਸ਼ੇ ਵਾਲੇ ਨਸ਼ੇ ਤੇ ਲਾਉਂਦੇ ਆ ਕਿ ਤੁਸੀਂ ਵਿਦਿਆਰਥੀ ਨੂੰ ਕਿਤਾਬਾਂ ਪੜ੍ਹਨ ਲਈ ਦਿਓ, ਉਹ ਮੁਫਤ ਕਿਤਾਬਾਂ ਪੜ੍ਹਨ ਲਈ ਦਿਓ, ਇਨਾਮ 'ਚ ਕਿਤਾਬਾਂ ਪੜ੍ਹਨ ਲਈ ਦਿਓ, ਘਰੇ ਕਿਤਾਬਾਂ ਲਿਆ ਕੇ ਰੱਖੋ, ਤਾਂ ਨਿਸ਼ਚੈ ਹੀ ਉਹ ਕਿਤਾਬ ਦੇ ਨਾਲ ਜੁੜਨਗੇ। ਤੇ ਜਿਹੜਾ ਬੱਚਾ ਬਚਪਨ ਦੇ ਵਿੱਚ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ, ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੰਦਾ, ਉਹ ਭਵਿੱਖ ਦੇ ਵਿੱਚ ਵੱਡਾ ਆਦਮੀ ਬਣਦਾ, ਇਹ ਪੱਕੀ ਗੱਲ ਹੈ।
ਬਹੁਤ ਮਿਹਰਬਾਨੀ, ਧੰਨਵਾਦ। ਇਸ ਮੌਕੇ Tarksheel Society ਪੰਜਾਬ ਵੱਲੋਂ ਵੱਖ-ਵੱਖ ਮੈਰਿਟ ਸੂਚੀ ਦੇ ਵਿੱਚ ਆਏ ਇੱਕ ਸੌ ਦਸ ਵਿਦਿਆਰਥੀ, ਉਹਨਾਂ ਦੇ ਅਧਿਆਪਕਾਂ ਅਤੇ ਸਤਿਕਾਰਯੋਗ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ।